ਹੈਲੋ, ਮੈਂ ਡਾਕਟਰ ਤੇਰਾਂ Kaur ਲੈ ਕੇ ਆਈ ਹਾਂ ਬਿਲਕੁਲ ਰੇਅਰੈਸਟ ਟੂ ਰੇਅਰ, ਅਦਭੁਤ ਦਾ ਵੀ ਅਦਭੁਤ ਵਿਸ਼ਾ। ਜੁੜੇ ਰਹਿਣਾ ਮੇਰੇ ਨਾਲ ਵੀਡੀਓ ਦੇ ਅੰਤ ਤੱਕ। ਮੈਂ ਕੌਣ ਆ, ਮੈਂ ਇੱਥੇ ਕਿਉਂ ਆ, who am I, why I am here. ਅੰਗਰੇਜ਼ੀ ਨਹੀਂ ਬੋਲਦੀ, ਸਿੱਧਾ ਪੰਜਾਬੀ ਤੇ ਆਉਣੀ ਹੈ। ਗੱਲ ਸੁਣੋ, ਇਹ ਦੋ ਸਵਾਲ ਨੇ ਜੋ ਕਦਾਚਿਤ ਤੁਸੀਂ ਆਪਣੇ ਆਪ ਨੂੰ ਪੁੱਛੇ ਹੋਣਗੇ, ਪਰ ਜਵਾਬ ਨਾ ਸਧਾਰਨ ਕਿਤਾਬਾਂ, ਨਾ ਕਿਸੇ ਗੁਰੂ, ਕਿਸੇ ਜੋਤਸ਼ੀ ਕੋਲ ਨਹੀਂ ਸੀ। ਗੁਰੂ, ਮੈਂ ਗੁਰੂ ਸਾਹਿਬਾਨ ਨਹੀਂ ਕਹੀ, ਟੀਚਰ ਕਿਹਾ, ਗੁਰੂ ਟੀਚਰ ਜੋ ਟੀਚ ਕਰਦਾ। ਸੋ ਮੈਂ ਡਾਕਟਰ ਤੇਰਾਂ Kaur ਲੱਭ ਕੇ ਲਿਆਈ ਹਾਂ ਆਤਮਾ ਦੀ ਯਾਤਰਾ ਦੇ ਉਹ ਬਾਰਾਂ ਰਾਜ ਜੋ ਜਨਮ ਮਹੀਨੇ ਦੇ ਨਾਲ ਜੁੜੇ ਹੋਏ ਆ, ਹੈ ਨਾ। ਜਿੱਦਾਂ ਮੈਂ ਮਾਰਚ ਬੋਰਨ ਆ, ਤੁਹਾਡੇ ਚੋਂ ਕੋਈ ਫਰਵਰੀ ਬੋਰਨ ਹੋਏਗਾ, ਪਰ ਮੈਂ ਅੰਗਰੇਜ਼ੀ ਕੈਲੰਡਰ ਦੇ ਅਨੁਸਾਰ ਨਹੀਂ, ਜੋ ਵੈਦਿਕ ਕੈਲੰਡਰ ਦੇਸੀ ਆ ਉਸ ਅਨੁਸਾਰ, ਦੇਸੀ ਬਾਰਾਂ ਮਹੀਨਿਆਂ ਦੇ ਅਨੁਸਾਰ ਤੁਸੀਂ ਜਿਸ ਰਾਸ਼ੀ 'ਚ ਪੈਦਾ ਹੋਏ ਹੋ ਉਸ ਦੀ ਗੱਲ ਕਰਨ ਲੱਗੀ ਹਾਂ। ਪਰ ਵਿਸ਼ਾ ਇਹ ਇੰਨਾ ਸੌਖਾ ਨਹੀਂ ਹੈ, ਇਹ ਅਲੱਗ ਵਿਸ਼ਾ ਹੈ। ਮੇਰੀਆਂ ਗੱਲਾਂ ਧਿਆਨ ਨਾਲ ਸੁਣਿਓ। ਜੇ ਤੁਸੀਂ ਸਬਰ ਤੇ ਸਬੂਰੀ ਨਾਲ ਸੁਣ ਲਓਗੇ ਨਾ, ਤਾਂ ਤੁਹਾਨੂੰ ਆਪਣੇ ਆਪ ਵਿੱਚ ਉਹ ਸ਼ਕਤੀ, ਉਹ ਮਕਸਦ, ਉਹ ਸਾਰੇ ਨਜ਼ਰ ਆਉਣਗੇ, ਉਹ ਰਾਜ ਜੋ ਤੁਹਾਡੇ ਅੰਦਰ ਲੁਕੇ ਹੋਏ ਆ। ਪਰ ਅੱਜ ਤੱਕ ਤੁਸੀਂ ਇਹ ਰਾਜ ਖੁਦ ਸੁਣੇ ਜਾਂ ਖੁਦ ਸਮਝੇ ਆ? ਨਹੀਂ, ਮੈਂ ਸਮਝਾਉਂਗੀ। ਆਪਾਂ ਸਾਰੇ ਮੰਨਦੇ ਹਾਂ ਕਿ ਪਰਮਾਤਮਾ ਇੱਕ ਵਿਸ਼ਾਲ ਜੋਤ ਹੈ। ਜਿੱਦਾਂ ਇੱਕ ਸੂਰਜ ਆ ਤੇ ਸੂਰਜ ਮੇਨ ਸਰੋਤ ਆ ਤੇ ਉਸ ਵਿੱਚੋਂ ਕਿਰਨਾਂ ਨਿਕਲਦੀਆਂ, ਕਿਰਨਾਂ ਵਾਪਸ ਉਹਦੇ ਵਿੱਚ ਹੀ ਜਜ਼ਬ ਹੋ ਜਾਂਦੀਆਂ। ਜਿਵੇਂ ਇੱਕ ਵਿਸ਼ਾਲ ਸਾਗਰ ਹੈ, ਸਾਗਰ ਦੇ ਵਿੱਚੋਂ ਇੱਕ ਬੂੰਦ ਹੈ, ਬੂੰਦ ਵਿੱਚ ਹੀ ਸਮਾ ਜਾਂਦੀ ਹੈ, ਹੋਂਦ ਉਸ ਦੀ ਅਭੇਦ ਹੋ ਜਾਂਦੀ ਹੈ। ਆਤਮਾ ਪਰਮਾਤਮਾ ਅਲੱਗ ਨਹੀਂ ਹੋ ਸਕਦੇ। ਸੋ ਪਰਮਾਤਮਾ ਤਾਂ ਇੱਕ ਵਿਸ਼ਾਲ ਜੋਤ ਹੈ, ਰੌਸ਼ਨੀ ਹੈ, ਅਦਭੁਤ, ਪਵਿੱਤਰ। ਆਤਮਾਵਾਂ ਉਸ ਜੋਤੀ ਚੋਂ ਨਿਕਲੇ ਚਮਕਦਾਰ ਰੌਸ਼ਨ ਸਪਾਰਕ ਕਰਦੇ ਕਣ, ਕਣ ਕਿਹਾ ਮੈਂ, ਇਹ ਰੌਸ਼ਨੀ ਦੇ ਕਣ ਹੈ, ਭਾਵ ਆਤਮਾ ਜਦੋਂ ਆਪਣੇ ਪਿਛਲੇ ਕਰਮਾਂ ਦਾ ਲੇਖਾ ਜੋਖਾ, ਰਿਣ, ਫੈਸਲੇ, ਸੰਕਲਪ ਪੂਰੇ ਕਰ ਲੈਂਦੀਆਂ ਤਾਂ ਉਹ ਚੁਰਾਸੀ ਲੱਖ ਜੂਨਾਂ ਚੋਂ ਲੰਘ ਕੇ ਮਨੁੱਖੀ ਜਨਮ ਲਈ ਧਰਤੀ ਉੱਪਰ ਆਉਣ ਦੀ ਯੋਜਨਾ ਬਣਾਉਂਦੀਆਂ ਹਨ। ਨਿਸ਼ਚਿਤ ਔਧ ਜਦੋਂ ਪੁੱਗ ਜਾਂਦੀ ਹੈ। ਸਭ ਤੋਂ ਵੱਡਾ ਪ੍ਰਸ਼ਨ ਤਾਂ ਇਹ ਹੈ ਕਿ ਜਦ ਆਤਮਾ ਧਰਤੀ ਤੇ ਆਉਂਦੀ ਆ ਤਾਂ ਉਹ ਕਿਹੜੇ ਮਹੀਨੇ, ਕਿਹੜੀ ਤਰੀਕ, ਕਿਹੜਾ ਨਛੱਤਰ, ਕਿਹੜੀ ਰਾਸ਼ੀ, ਕਿਹੜਾ ਲਗਨ, ਕਿੱਥੇ ਜਨਮ ਲੈਣਾ, ਇਹ ਨਿਰਣਾ ਲੈਂਦਾ ਕੌਣ ਹੈ? ਪਰਮਾਤਮਾ ਜਾਂ ਫਿਰ ਆਤਮਾ? ਜਵਾਬ ਮੇਰਾ ਕਲੀਅਰ ਹੈ, ਪਰਮਾਤਮਾ ਬਿਲਕੁਲ ਵੀ ਨਹੀਂ, ਆਤਮਾ ਖੁਦ। ਤੁਸੀਂ ਕਹਿਣਾ ਇਹ ਕਿੱਥੇ ਨਵਾਂ ਹੀ ਜਿਹੜਾ ਟੋਟਕਾ ਦੱਸਣ ਜਾ ਰਹੀ ਹੈ ਜਾਂ ਨਵੀਂ ਖੋਜ। ਇਹ ਮੇਰੀ ਖੋਜ ਨਹੀਂ ਹੈ, ਪੁਰਾਤਨ ਗ੍ਰੰਥਾਂ ਦੀ ਖੋਜ ਹੈ। ਬਸ ਕਲੈਰਿਟੀ ਨਹੀਂ ਸੀ ਸਾਨੂੰ। ਅੱਜ ਮੈਂ ਸਾਰਾ ਕਨਸੈਪਟ ਕਲੀਅਰ ਕਰਾਂਗੀ, ਪਰਤ ਦਰ ਪਰਤ, ਪਰਤਾਂ ਹੀ ਖੋਲਾਂਗੀ, ਹੈ ਨਾ। ਜਿੱਦਾਂ ਕਹਿੰਦੇ ਵਾਲ ਦੀ ਖੱਲ ਉਤਾਰਨੀ। ਪਰਮਾਤਮਾ ਨੇ ਸਿਰਫ ਨਿਯਮ ਬਣਾਏ ਆ, ਯਾਦ ਰੱਖਿਓ, ਉਹ ਕੋਈ ਫੈਸਲੇ ਨਹੀਂ ਲੈਂਦਾ। ਅੰਤਿਮ ਸੱਚ, ਉਹ ਕਿਸੇ ਨੂੰ ਨਹੀਂ ਕਹਿੰਦਾ, ਉਹ ਸਿਰਫ ਬੈਠਾ ਆ, ਸਿਰਫ ਚੁੱਪਚਾਪ ਇੱਕ ਨਿਗਰਾਨ ਆਬਜ਼ਰਵਰ ਹੈ ਨਾ, ਜਿਹੜਾ ਆਬਜ਼ਰਵਰ, ਪੇਪਰ ਚੱਲਦੇ ਆਬਜ਼ਰਵਰ ਇੱਕ ਬਹਿ ਜਾਂਦਾ ਸ਼ਾਂਤ, ਤੁਹਾਨੂੰ ਪਤਾ ਨਹੀਂ ਲੱਗਦਾ ਕਿ ਇਹ ਕੌਣ ਬੈਠਾ ਹੈ, ਪਰ ਆਬਜ਼ਰਵਰ ਇੱਕ ਨਿਗਰਾਨ ਬੈਠ ਕੇ ਸਭ ਕੁਝ ਦੇਖ ਰਿਹਾ, ਜੋ ਸੰਚਾਲਨ ਵੀ ਕਰ ਰਿਹਾ। ਆਤਮਾ ਕੀ ਕਰਦੀ ਹੈ? ਆਪਣੇ ਪਿਛਲੇ ਕਰਮ ਕਰਮਾਂ, ਸੰਸਕਾਰਾਂ, ਰਿਣਾਂ ਤੇ ਉਦੇਸ਼ਾਂ ਦੇ ਆਧਾਰ ਤੇ ਧਰਤੀ ਉੱਤੇ ਆਉਣ ਦਾ ਸਮਾਂ, ਮਹੀਨਾ, ਨਕਸ਼ਤਰ, ਰਾਸ਼ੀ ਸਾਰਾ ਕੁਝ ਖੁਦ ਚੁਣਦੀ ਹੈ। ਚੁਣਦੀ ਇਸ ਲਈ ਹੈ ਕਿਉਂਕਿ ਹਰ ਮਹੀਨਾ, ਹਰ ਨਕਸ਼ਤਰ, ਹਰ ਰਾਸ਼ੀ ਆਤਮਾ ਦੇ ਅੰਦਰ ਇੱਕ ਵਿਸ਼ੇਸ਼ ਉਤਸ਼ਾਹ, ਕਸ਼ਮਕਸ਼ ਜਾਂ ਕਿ ਉਸ ਦੀ ਇੱਕ ਜ਼ਰੂਰੀ ਲੋੜ ਨਾਲ ਜੁੜੀ ਹੁੰਦੀ ਹੈ। ਚੇਤ ਤੋਂ ਲੈ ਕੇ ਫੱਗਣ ਤੱਕ ਹਰੇਕ ਮਹੀਨੇ ਦੀ ਆਪਣੀ ਇੱਕ ਆਤਮਿਕ ਗੂੰਜ ਹੈ। ਆਤਮਾ ਨੇ ਸਿਰਫ ਆਪਣੀ ਅੰਦਰਲੀ ਯਾਤਰਾ ਨੂੰ ਪੂਰਨ ਕਰਨ ਵਾਸਤੇ ਚੁਣਨਾ ਹੈ ਉਹ ਮਹੀਨਾ। ਇਹਦਾ ਕੋਈ ਰੂਪ ਨਹੀਂ, ਕੋਈ ਜੋਤਸ਼ੀ ਨਹੀਂ, ਕੋਈ ਪੰਡਤ ਨਹੀਂ, ਕੋਈ ਧਾਰਮਿਕ ਧਾਰਾ ਕੋਈ ਨਹੀਂ ਸਮਝਾ ਸਕਦਾ। ਇਹ ਰਾਜ ਆਤਮਾ ਦਾ ਤੇ ਪਰਮਾਤਮਾ ਦਾ, ਉਸ ਸਰਵ ਵਿਆਪਕ ਜੋਤ ਦਾ। ਹੁਣ ਮੈਂ ਸ਼ੁਰੂ ਕਰਨ ਜਾ ਰਹੀ ਹਾਂ ਚੇਤ ਮਹੀਨੇ ਤੋਂ ਲੈ ਕੇ ਫੱਗਣ ਮਹੀਨੇ ਤੱਕ ਹਰੇਕ ਮਹੀਨੇ ਦੀ ਆਤਮਾ ਕਿਹੋ ਜਿਹੀ ਹੁੰਦੀ ਹੈ, ਉਹਦੇ ਲੱਛਣ ਹੁੰਦੇ ਆ ਅਲੱਗ-ਅਲੱਗ। ਦੇਖੋ, ਛੇਤੀ ਨਾਲ ਆਪਣੇ ਆਪ ਨੂੰ ਸੋਚ ਲਓ, ਅੰਗਰੇਜ਼ੀ ਮਹੀਨਾ ਛੱਡ ਕੇ, ਕਿ ਮੇਰਾ ਦੇਸੀ ਮਹੀਨਾ ਕਿਹੜਾ ਹੈ ਜਦੋਂ ਮੈਂ ਇਸ ਧਰਤੀ ਤੇ ਪੈਦਾ ਹੋਇਆ। ਤੁਹਾਨੂੰ ਮੈਂ ਅੱਜ ਤੁਹਾਡਾ ਵਿਸ਼ਲੇਸ਼ਣ ਕਰਕੇ ਦੱਸੂੰਗੀ। ਇੱਕ ਤੁਹਾ ਤੁਸੀਂ ਮੈਨੂੰ ਮਿਲੇ ਵੀ ਨਹੀਂ, ਪਰ ਮੈਂ ਤੁਹਾਡੀ ਤਸਵੀਰ ਖਿੱਚਣ ਲੱਗੀ ਹਾਂ ਕਿ ਜੇ ਤੁਸੀਂ ਚੇਤ 'ਚ ਪੈਦਾ ਹੋਏ ਤਦ ਕਿੰਨਾ ਹੈ, ਜਾਂ ਅਗਲੇ ਮਹੀਨੇ 'ਚ ਉਸ ਤੋਂ ਪੈਦਾ ਹੋਏ ਦੇਸੀ 'ਤੇ ਤਾਂ ਤਦ ਤੁਸੀਂ ਕਿਹੋ ਜਿਹੇ ਹੋ। ਔਰ ਤੁਸੀਂ ਦੋ ਸਵਾਲਾਂ ਦੇ ਜਵਾਬ ਤੁਹਾਨੂੰ ਮੈਂ ਦਵਾਂਗੀ। ਇੱਕ ਕਿ ਮੈਂ ਸਪੈਸ਼ਲ ਉਸ ਮਹੀਨੇ 'ਚ ਜਨਮ ਕਿਉਂ ਲਿਆ, ਤੇ ਦੂਸਰਾ ਮੇਰਾ ਮਕਸਦ ਕੀ ਸੀ। ਦੋ ਸਵਾਲਾਂ ਦੇ ਜਵਾਬ ਤੁਹਾਨੂੰ ਦੱਸਾਂਗੀ। ਭਾਵ ਹਰੇਕ ਮਹੀਨੇ ਦੀ ਆਤਮਾ ਕਿਹੋ ਜਿਹੀ ਹੈ, ਉਹਨੇ ਉਹ ਮਹੀਨਾ ਕਿਉਂ ਚੁਣਿਆ, ਉਸ ਆਤਮਾ ਦੇ ਆਉਣ ਦਾ ਆਤਮਿਕ ਮਕਸਦ। ਸੋ ਮੈਂ ਦੱਸਾਂਗੀ ਉਸ ਆਤਮਾ ਦਾ ਸੁਭਾਅ ਤੇ ਨਾਲ ਦੱਸਾਂਗੀ ਕਿ ਸੰਬੰਧਿਤ ਮਹੀਨੇ ਜਨਮ ਲੈ ਕੇ ਉਹ ਕਿਸ ਮਕਸਦ ਲਈ ਆਈ ਹੈ। ਇਹ ਸਮਝਣ ਲਈ ਯਾਤਰਾ ਸ਼ੁਰੂ ਕਰੋ। ਕੋਈ ਰਾਸ਼ੀ ਫਲ ਨਹੀਂ ਹੈ, ਸਧਾਰਨ ਜਿਹਾ। ਇਹ ਆਤਮਿਕ ਸੰਕਲਪਾਂ ਦੀ ਪਰਤ ਦਰ ਪਰਤ ਖੁੱਲ੍ਹਦੀ ਇੱਕ ਅਖੰਡ ਲੀਲਾ ਹੈ। ਹੋ ਜਾਓ ਤਿਆਰ, ਇਹ ਵੀਡੀਓ ਤੁਹਾਡੀ ਆਪਣੀ ਆਤਮਾ ਨੂੰ ਆਵਾਜ਼ ਦੇਵੇਗੀ। ਆਤਮਾ ਆਪਣਾ ਜਨਮ ਸਮਾਂ ਖੁਦ ਚੁਣਦੀ ਹੈ। ਹਾਂ, ਮੇਰੇ ਮਨ 'ਚ ਇੱਕ ਸਵਾਲ ਆਇਆ ਸੀ ਜਦੋਂ ਮੈਂ ਵੀਡੀਓ ਤਿਆਰ ਕਰਨ ਲੱਗੀ ਸੀ ਕਿ ਸਿਜ਼ੇਰੀਅਨ ਵਾਲੇ ਫਿਰ ਆਤਮਾ ਜਿਹੜੀ ਆ ਉਹ ਪਰਮਾਤਮਾ ਦੀ ਮਰਜ਼ੀ ਨਾਲ ਆਈ ਜਾਂ ਇਸ ਆਤਮਾ ਨੇ ਆਪੇ ਡਿਸਾਈਡ ਕੀਤਾ? ਉੱਥੇ ਤਾਂ ਇਹ ਆਤਮਾ ਇਹਨਾਂ ਦੇਸੀ ਮਹੀਨਿਆਂ 'ਚ ਫਿੱਟ ਨਹੀਂ ਹੋਣੀ ਚਾਹੀਦੀ, ਕਿਉਂਕਿ ਮਾਪਿਆਂ ਦੀ ਚੁਆਇਸ ਆ ਕਿ ਅਸੀਂ ਇਸ ਦਿਨ ਆਪਣੇ ਬੱਚੇ ਦੀ ਪੈਦਾਇਸ਼ ਕਰਾਉਣੀ ਹੈ ਜਾਂ ਜਿੱਦਣ ਮੈਂ ਜੰਮੀ ਉਸ ਦਿਨ ਡਿਸਾਈਡ ਕੀਤਾ। ਭਾਵਾਂ ਸਿਜ਼ੇਰੀਅਨ ਆ ਜਾਂ ਨਾਰਮਲ ਡਿਲੀਵਰੀ ਆ, ਨਕਸ਼ਤਰ ਅਤੇ ਰਾਸ਼ੀ ਦੇ ਨਿਯਮ ਫਿਰ ਵੀ ਆਤਮਾ ਤੇ ਲਾਗੂ ਹੋਣਗੇ। ਇਹ ਫੈਸਲਾ ਪਰਮਾਤਮਾ ਨਹੀਂ ਕਰਦਾ। ਪਰਮਾਤਮਾ ਨੇ ਜਾਣ ਲਓ ਫਾਈਨਲ ਗੱਲ ਆ, ਸਿਰਫ ਨਿਯਮ ਬਣਾਏ ਆ, ਚਲਾਉਂਦਾ ਨਹੀਂ ਆ। ਚੱਲਣ ਦੇ ਰਸਤੇ ਤੇ ਦਿਸ਼ਾ ਨਿਰਦੇਸ਼ ਦਿੰਦਾ, ਉਹ ਤੁਸੀਂ ਚੱਲਣਾ, ਤੁਸੀਂ ਕਠਪੁਤਲੀਆਂ ਹੋ। ਸੋ ਆਪਾਂ ਦੇਖਣਾ ਹੈ ਕਿ ਚੇਤ ਮਹੀਨੇ ਵਾਲੀ ਆਤਮਾ ਕਿਹੋ ਜਿਹੀ ਹੈ। ਨੰਬਰ ਇੱਕ, ਇਹ ਆਤਮਾ ਨਵੀਂ ਉਮੀਦਾਂ, ਆਤਮਿਕ ਜਾਗਰੂਕਤਾ ਤੇ ਆਰੰਭਕ ਚੇਤਨਾ ਨਾਲ ਭਰਪੂਰ ਹੁੰਦੀ ਹੈ, ਜਿਹੜੇ ਚੇਤ ਮਹੀਨੇ 'ਚ ਜਨਮਦੇ ਆ, ਕਿਉਂਕਿ ਦੇਸੀ ਬਾਰਾਂ ਮਹੀਨਿਆਂ ਦਾ ਪਹਿਲਾ ਮਹੀਨਾ ਆ, ਇਸ ਲਈ ਨਵੀਂ ਉਮੀਦ।
ਇਸ ਮਹੀਨੇ ਜਨਮ ਲੈਣ ਵਾਲੀ ਆਤਮਾ ਦੀ ਪ੍ਰਕਿਰਤੀ ਜੋਸ਼ ਵਾਲੇ ਇਨਸਾਨ ਹੁੰਦੇ ਆ, ਸੁਤੰਤਰਤਾ ਪਸੰਦ ਹੁੰਦੇ ਆ ਤੇ ਕਈ ਵਾਰੀ ਕਹਿੰਦੇ ਕਿ ਜਿਹੜੇ ਰਾਹ ਬਣੇ ਆ ਨਾ, ਉਹਨਾਂ ਰਾਹਾਂ ਤੇ ਨਹੀਂ ਅਸੀਂ ਤੁਰਨਾ। ਇਹ ਆਪ ਰਾਹ ਬਣਾਉਂਦੇ ਆ, ਇਹ ਰਾਹ ਦਸੇਰੇ ਬਣਦੇ ਆ, ਪਗਡੰਡੀਆਂ ਤੇ ਨਹੀਂ ਤੁਰਦੇ। ਸੋ ਔਖੇ ਰਾਹਾਂ ਤੇ ਤੁਰਨ ਵਾਲੀ ਇਹ ਆਤਮਾ ਹੁੰਦੀ ਹੈ। ਇਹ ਆਤਮਾ ਦੂਜਿਆਂ ਤੋਂ ਵੱਖਰੀ ਸੋਚ ਰੱਖਦੀ ਹੈ, ਆਪਣੇ ਵਿਚਾਰਾਂ ਲਈ ਲੜਨ ਵਾਲੀ ਹੁੰਦੀ ਹੈ ਤੇ ਬੇਝਿਜਕ, ਜਿਹੜੀ ਵੀ ਇਹਦੀ ਬੇਝਿਜਕ ਕਹਿ ਦੇਣੀ, ਜੋ ਗੱਲ ਮੂੰਹ ਤੇ ਕਹਿਣੀ ਉਹ ਕਹਿ ਦੇਣੀ। ਇਸ ਆਤਮਾ ਦੇ ਅੰਦਰ ਆਤਮਿਕ ਪ੍ਰਵਚਨ ਬਹੁਤ ਹੁੰਦੇ ਆ। ਦਿਵਿਆ ਪ੍ਰੇਰਨਾ ਇਹਦੇ ਕੋਲੋਂ ਲੈ ਲਓ ਜਿੰਨੀ ਮਰਜ਼ੀ, ਸਮਰੱਥਾ ਤੋਂ ਵੱਧ ਹੁੰਦੀ ਹੈ। ਚੇਤ ਮਹੀਨਾ ਬ੍ਰਹਮ ਚੇਤਨਾ ਦਾ ਪ੍ਰਤੀਕ ਆ। ਇਸ ਮਹੀਨੇ ਜਨਮ ਲੈਣ ਵਾਲੀ ਜਾਂ ਇਸ ਮਾਤ ਲੋਕ 'ਚ ਆਉਣ ਵਾਲੀ ਆਤਮਾ ਨੇ ਆਪਣੀ ਪਿਛਲੀ ਜ਼ਿੰਦਗੀ ਦੇ ਅਨਿਸ਼ਚਿਤ ਸੰਕਲਪ ਪੂਰੇ ਕਰਨੇ ਆ। ਕਿਹੜੇ? ਜਿਹੜੇ ਅਧੂਰੇ ਰਹਿ ਗਏ। ਆਤਮਿਕ ਆਜ਼ਾਦੀ ਚਾਹੁੰਦੀ ਹੈ, ਇਹ ਆਜ਼ਾਦ ਰੂਹ, ਅਸਲ ਖੁਸ਼ੀ, ਨਵੀਂ ਦਿਸ਼ਾ ਦੀ ਪ੍ਰਾਪਤੀ। ਇਹ ਆਤਮਾ ਵਿਸ਼ਵਾਸ ਦੇ ਰਾਹ ਤੇ ਉੱਤੇ ਤੁਰਦੀ ਹੈ ਇੱਕ ਨਵਾਂ ਸੰਕੇਤ ਲੈ ਕੇ। ਇਹਦੇ ਅੰਦਰ ਇੱਕ ਸਵਾਲ ਪੈਦਾ ਹੁੰਦਾ, ਮੈਂ ਕੌਣ ਆ? ਉਸ ਸਵਾਲ ਦੇ ਜਵਾਬ ਨੂੰ ਖੋਜਣ ਦੀ ਕੋਸ਼ਿਸ਼ 'ਚ ਇਹ ਚੇਤ ਮਹੀਨੇ ਪੈਦਾ ਹੋਣ ਵਾਲੀ ਆਤਮਾ ਰਹਿੰਦੀ ਹੈ। ਸੋ ਚੇਤ ਮਹੀਨੇ ਦੀ ਆਤਮਾ ਨੇ ਇਸ ਧਰਤੀ ਉੱਤੇ ਆ ਕੇ ਆਪਣੇ ਆਪ ਨੂੰ ਯਾਦ ਕਰਨਾ ਹੈ, ਭਾਵ ਆਪਣੇ ਅਸਲੀ ਰੂਪ ਨੂੰ, ਜੋਤ ਨੂੰ ਪਛਾਣਨਾ ਹੈ ਜੋ ਉਹ ਭੁੱਲ ਚੁੱਕੀ ਹੈ। ਇਹ ਸਾਰਿਆਂ ਤੇ ਲਾਗੂ ਨਹੀਂ ਹੋਣਾ। ਆ ਗਈ ਹਾਂ ਮੈਂ ਵਿਸਾਖ ਮਹੀਨੇ। ਵਿਸਾਖ ਮਹੀਨੇ ਜਨਮ ਲੈਣ ਵਾਲੀ ਆਤਮਾ ਸ਼ਾਂਤ, ਸੰਤੁਲਿਤ, ਗੰਭੀਰ ਚਿੱਤ ਵਾਲੀ ਹੁੰਦੀ ਹੈ। ਦੇਖੋ ਤੁਸੀਂ ਵਿਸਾਖ ਮਹੀਨੇ ਵਾਲੇ ਤਾਂ ਨਹੀਂ ਹੈ ਕਿ ਕੀ ਇਹ ਲੱਛਣ ਤੁਹਾਡਾ ਮਿਲਦਾ? ਇਹ ਆਤਮਾ ਧੀਰਜ ਨਾਲ ਕੰਮ ਲੈਂਦੀ ਹੈ, ਪਰ ਆਤਮਿਕ ਪੱਖੋਂ ਬਹੁਤ ਸਟਰੋਂਗ, ਸੁਚੱਜੀ ਤੇ ਵਿਕਾਸਸ਼ੀਲ ਰਹਿੰਦੀ ਹੈ। ਆਜ ਅਨੁਸ਼ਾਸਨ ਪਸੰਦ ਹੁੰਦੀ ਹੈ, ਸਿਧਾਂਤਾਂ ਦੀ ਪੱਕੀ ਹੁੰਦੀ ਹੈ, ਕਰਮ ਅਨੁਸਾਰ ਜਿਹੜੀ ਨਿਯਮਾਂ ਦੀ ਪ੍ਰਤੀਬੱਧਤਾ ਉਸ ਤੇ ਦ੍ਰਿੜ ਦ੍ਰਿੜ ਰਹਿੰਦੀ ਹੈ। ਬਾਹਰੀ ਤੌਰ ਤੇ ਦੇਖਣ ਤੋਂ ਇਹ ਆਤਮਾ ਨਿਰਮ ਨਿਮਰ ਰਹਿੰਦੀ ਆ, ਪਰ ਅੰਦਰੋਂ ਆਪਣੇ ਧੁਰੇ ਤੇ ਅਡ- ਅਡੋਲ ਅਟਲ ਰਹਿਣਾ ਹੈ ਇਸਨੇ, ਸਟੈਂਡ ਆਪਣੇ ਕੁਝ ਨਿਯਮ ਨੇ। ਇਹ ਆਤਮਾ ਹਰ ਪਦਾਰਥਕ ਚੀਜ਼ ਦੇ ਅੰਦਰ ਆਤਮਿਕ ਅਰਥ ਲੱਭਣ ਦੀ ਕੋਸ਼ਿਸ਼ ਕਰਦੀ ਹੈ। ਪਦਾਰਥਕ ਕੀ ਹੈ? ਭੌਤਿਕ ਜਗਤ ਦੀਆਂ ਜਿਹੜੀਆਂ ਦੁਨਿਆਵੀ ਚੀਜ਼ਾਂ ਨੇ, ਇਹਨਾਂ ਦੇ ਅੰਦਰ ਵੀ ਇਸ ਨੇ ਕੁਛ ਡੂੰਘੇ ਅਰਥ ਲੱਭਣੇ ਆ। ਇੰਨੀ ਇਸ ਵਿੱਚ ਯੋਗਤਾ ਹੁੰਦੀ ਹੈ, ਕਾਬਲ ਕਾਬਲੀਅਤ ਹੁੰਦੀ ਹੈ। ਵਿਸਾਖ ਉਹ ਮਹੀਨਾ ਜਦੋਂ ਪ੍ਰਕਿਰਤੀ ਪੂਰਨ ਉਤਜੀਵਨ ਅਵਸਥਾ 'ਚ ਹੁੰਦੀ ਹੈ। ਸੋ ਇਸ ਮਹੀਨੇ ਧਰਤੀ ਤੇ ਜਨਮ ਲੈ ਕੇ ਆਉਣ ਵਾਲੀਆਂ ਆਤਮਾਵਾਂ ਜਿੰਨੀਆਂ ਵੀ ਹੋਣਗੀਆਂ, ਉਹ ਆਤਮਿਕ ਅਨੁਸ਼ਾਸਨਿਤ ਢੰਗ ਨਾਲ ਜਿਉਂਦੀਆਂ ਨੇ। ਸਹਿਣਸ਼ੀਲਤਾ, ਸਾਵਧਾਨੀ ਤੇ ਸਮਰਪਣ ਦੇ ਰਾਹੀਂ ਆਪਣੀ ਅੰਦਰਲੀ ਜੋਤ ਨੂੰ ਪਛਾਣਨ ਦੀ ਕੋਸ਼ਿਸ਼। ਇਹਨਾਂ ਦੇ ਜਨਮ ਦਾ ਮਕਸਦ ਹੁੰਦਾ ਹੈ ਆਤਮਿਕ ਜਾਗਰੂਕਤਾ ਲੱਭਣੀ। ਸੋ ਇਹ ਲੋਕ ਧੀਰਜ, ਕਰਮ, ਧਰਮ ਤੇ ਆਤਮਿਕ ਤਰਾਜੂ ਨਾਲ ਜੀਵਨ ਨੂੰ ਜਿਊਣਾ ਸਿੱਖਦੇ ਆ। ਤੀਜਾ ਮਹੀਨਾ ਜੇਠ। ਜੇਠ ਮਹੀਨੇ ਜਨਮ ਲੈਣ ਵਾਲੀ ਆਤਮਾ ਅਧਿਆਤਮਿਕ ਉਤਜੀਵ, ਜੋਸ਼ੀਲੀ, ਅੰਦਰੋਂ ਵਰਦੀ ਅੱਗ ਵਰਗੀ। ਦੇਖੋ, ਮਹੀਨਾ ਵੀ ਜੇਠ ਦਾ ਤੇ ਉਸ ਆਤਮਾ ਦਾ ਸੁਭਾਅ ਜਿਹਨੇ ਬਾਈ ਚੁਆਇਸ ਜੇਠ ਮਹੀਨਾ ਚੁਣਿਆ, ਉਸ ਦਾ ਆਪਣਾ ਸੁਭਾਅ ਵੀ ਅੰਦਰੋਂ ਅਗਨੀ ਵਰਗਾ ਹੈ, ਤਾਮਸਿਕ।
ਇਸ ਆਤਮਾ ਵਿੱਚ ਹੌਸਲਾ, ਖੁੱਲ੍ਹੀ ਸੋਚ, ਆਤਮ ਵਿਸ਼ਵਾਸ ਦੀ ਭਰਪੂਰਤਾ ਹੁੰਦੀ ਹੈ। ਇਹ ਆਤਮਾ ਕਦੀ ਪਿੱਛੇ ਨਹੀਂ ਹਟਦੀ, ਜੋ ਫੈਸਲਾ ਲੈ ਲਿਆ ਉਸ ਤੇ ਅਡੋਲ ਰਹਿੰਦੀ ਹੈ। ਕੋਈ ਅੰਦਰੂਨੀ ਤਾਕਤ ਇਸ ਆਤਮਾ ਨੂੰ ਦੂਜਿਆਂ ਦੀਆਂ ਆਤਮਿਕ ਭੀੜ ਵਿੱਚੋਂ ਅਲੱਗ ਕਰਦੀ ਹੈ। ਇਹ ਬੰਦਾ, ਇਸ ਮਹੀਨੇ ਜਨਮ ਲੈਣ ਵਾਲਾ ਬੰਦਾ ਜੇਠ ਮਹੀਨੇ ਭੀੜ ਦੇ ਵਿੱਚੋਂ ਅਲੱਗ ਨਜ਼ਰ ਆਏਗਾ। ਸੋ ਅੰਦਰਲੀ ਤਾਕਤ ਇਸ ਦੇ ਨਾਲ ਮਜ਼ਬੂਤੀ ਨਾਲ ਖੜ੍ਹੀ ਰਹਿੰਦੀ ਹੈ। ਜੇਠ ਦੀ ਗਰਮੀ ਜਿੱਦਾਂ ਧਰਤੀ ਦੀ ਪ੍ਰੀਖਿਆ ਲੈਂਦੀ ਹੈ ਨਾ, ਤਪਸ਼ ਸਾੜਦੀ ਹੈ ਧਰਤੀ ਨੂੰ, ਇਸ ਮਹੀਨੇ ਵਿੱਚ ਆਉਣ ਵਾਲੀ ਆਤਮਾ ਵੀ ਸਹਿਣਸ਼ੀਲਤਾ ਵਿੱਚ ਸੱਚਾਈ ਦੀ ਪਰਖ ਕਰਦੀ ਹੈ। ਇਸ ਆਤਮਾ ਦਾ ਜਨਮ ਕਾਲਿਕ ਮਕਸਦ ਕੀ ਹੈ? ਆਤਮਿਕ ਜੋਸ਼, ਧੀਰਜ ਤੇ ਨੈਤਿਕ ਅਗਵਾਈ ਅਗਵਾਈ ਕਰਨਾ। ਇਹ ਆਤਮਾ ਚੁਣੌਤੀਆਂ ਨੂੰ ਸਵੀਕਾਰ ਕਰਦੀ ਹੈ, ਆਪਣੇ ਅੰਦਰਲੇ ਅਗਨੀ ਤੱਤ ਨੂੰ ਆਪਣੀ ਆਤਮਿਕ ਖੋਜ ਵਿੱਚ ਬਦਲਣ ਦੇ ਵਿੱਚ ਲਾਉਂਦੀ ਹੈ। ਦੇਖੋ, ਇਹ ਵੀਡੀਓ ਜੇ ਤੁਹਾਨੂੰ ਗਿਆਨਵਰਧਕ ਲੱਗੀ ਹੈ ਤਾਂ ਤੁਸੀਂ ਇਸ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦੇਣਾ। ਮੈਂ ਡਾਕਟਰ Tera Kaur, ਇਸ ਦੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਦੇਖੋ, ਇਹਦੇ ਵਿੱਚ ਤੁਹਾਨੂੰ ਇੱਕ ਗੱਲ ਜੋ ਕਲੀਅਰ ਹੋਰ ਕਰ ਦਵਾਂ ਕਿ ਬਾਰਾਂ ਕਿਸਮਾਂ ਦੀਆਂ ਆਤਮਾਵਾਂ, ਨਾ ਮੰਨ ਲਿਓ ਕਿ ਬਾਰਾਂ ਦੇਸੀ ਮਹੀਨੇ ਤਾਂ ਬਾਰਾਂ ਕਿਸਮਾਂ ਦੀਆਂ ਆਤਮਾਵਾਂ ਪੈਦਾ ਹੋਣਗੀਆਂ। ਨਹੀਂ ਜੀ, ਮੈਂ ਕਲੀਅਰ ਕਰਨ ਲੱਗੀ ਹਾਂ। ਤੁਹਾਡੇ ਮਨ 'ਚ ਇਹ ਸਵਾਲ ਪੈਦਾ ਹੋਣਾ ਚਾਹੀਦਾ ਸੀ ਕਿ ਬਾਰਾਂ ਦੇਸੀ ਮਹੀਨੇ ਤੇ ਬਾਰਾਂ ਹੀ ਆਤਮਾਵਾਂ ਪੈਦਾ ਹੁੰਦੀਆਂ। ਨਹੀਂ, ਜਿੱਦਾਂ ਇੱਕ ਰਾਗ ਆ, ਉਹਦੇ 'ਚ ਸੱਤ ਸੁਰ ਆ, ਪਰ ਉਸ ਇੱਕ ਰਾਗ ਦੀਆਂ ਸੱਤ ਸੁਰਾਂ ਦੀਆਂ ਅੱਗਿਓਂ ਅਨੇਕ ਰੂਪ ਨੇ, ਰਾਗ, ਰਾਗਨੀਆਂ, ਠਾਠ ਬਣਦੇ ਆ। ਇਸੇ ਤਰ੍ਹਾਂ ਬਾਰਾਂ ਦੇਸੀ ਮਹੀਨੇ ਦੀ ਮੂਲ ਆਤਮਿਕ ਧਾਰਾ, ਜਿਹਨੂੰ ਅਸੀਂ ਕਹਿ ਕਹਿਣਾ ਪ੍ਰੀਮੋਰਡੀਅਲ ਪ੍ਰੀਮੋਰਡੀਅਲ ਸੋਲ ਕਰੰਟਸ। ਹਰ ਆਤਮਾ ਆਪਣੇ ਜਨਮ ਸਮੇਂ ਦੀ ਨਕਸ਼ਤਰ ਪੋਜੀਸ਼ਨ, ਚੰਦਰ ਰਾਸ਼ੀ, ਲਗਨ, ਚੰਦਰ ਅਵਸਥਾ, ਗ੍ਰਹਿ ਸੰਜੋਗ ਆਦਿ ਦੇ ਨਾਲ ਅਲੱਗ ਹੋਏਗੀ। ਠੀਕ ਹੈ, ਹੋਰ ਵੀ ਅਲੱਗ ਸਮਝਾ ਦਿੰਦੀ, ਮੈਨੂੰ ਕੀ ਹੈ। ਬਾਰਾਂ ਮਹੀਨੇ ਤੁਸੀਂ ਉਹਨੂੰ ਬੇਸ ਕੋਡ ਮੰਨ ਲੈਣਾ, ਬਾਰਾਂ ਮਹੀਨੇ ਬੇਸ ਕੋਡ ਆ। ਹਰ ਆਤਮਾ ਦੀ ਵਿਅਕਤੀਗਤ ਰਚਨਾ ਉਹਦੇ ਜਨਮ ਸਮੇਂ, ਜਿੱਦਾਂ ਹੁਣ ਕੋਈ ਬਾਰਾਂ ਵਜੇ ਪੈਦਾ ਹੋਇਆ, ਬਾਰਾਂ ਵੱਜ ਕੇ ਇੱਕ ਮਿੰਟ ਵਾਲਾ ਡਿਫਰੈਂਟ ਹੋਏਗਾ। ਸੋ ਇਹ ਬਾਰਾਂ ਮਹੀਨੇ ਆਤਮਾਵਾਂ ਦੀ ਮੂਲ ਪ੍ਰਬੰਧਕ ਲਾਈਨ ਹੈ, ਪਰ ਉਹਨਾਂ ਦੀ ਵਿਅਕਤੀਗਤ ਥੀਮ, ਰੰਗ, ਕੰਮ ਉਹ ਅਲੱਗ ਹੋਣਗੇ। ਉਦਾਹਰਣ ਲਈ ਇੱਕ ਹੋਰ ਉਦਾਹਰਣ ਲੈ ਲਓ, ਮੈਂ ਤਾਂ ਕਲੈਰਿਟੀ ਲਈ ਬੈਠੀ ਹਾਂ ਜੀ। ਚੇਤ ਮਹੀਨੇ ਦੀ ਆਤਮਾ ਆਰੰਭਕ ਆਗੂ, ਅੱਗੇ ਵਧਣ ਵਾਲੀ, ਮੂਲਕ ਕਾਰਕ ਹੈ ਨਾ, ਪਰ ਉਹਦੀ ਉਹੀ ਆਤਮਾ ਜੇ ਡਿਫਰੈਂਟ ਨਕਸ਼ਤਰ 'ਚ ਪੈਦਾ ਹੋਈ ਹੋਏਗੀ ਤਾਂ ਉਹਦੇ ਗੁਣ ਵੱਖਰੇ ਹੋ ਜਾਣੇ ਆ। ਫਰਜ਼ ਕਰੋ ਚੇਤ ਮਹੀਨੇ 'ਚ ਕਈ ਆਤਮਾਵਾਂ ਪੈਦਾ ਹੋਈਆਂ, ਜੇ ਕੋਈ ਸਤਾਈ ਨਕਸ਼ਤਰ ਆ, ਹੈ ਨਾ, ਅਲੱਗ-ਅਲੱਗ ਨਕਸ਼ਤਰਾਂ 'ਚ ਪੈਦਾ ਹੋਣ ਵਾਲੀ, ਪਰ ਹੋਵੇ ਚੇਤ ਮਹੀਨਾ ਤਾਂ ਸਾਰੇ ਉਹ ਵੱਖਰੇ ਹੋਣਗੇ, ਸਤਾਈ ਨਕਸ਼ਤਰ ਜਿਹੜੇ ਕੁੱਲ ਟੋਟਲ ਨੇ। ਸੋ ਜੇ ਅਸ਼ ਅਸ਼ਵਨੀ ਨਕਸ਼ਤਰ 'ਚੋਂ ਪੈਦਾ ਹੋ ਗਈ ਤਾਂ ਉਹ ਉਹਦੇ ਵਿੱਚ ਚਮਤਕਾਰੀ ਚਿਕਿਤਸਕ ਗੁਣ ਹੋਣਗੇ, ਉਹ ਸਰਜਨ ਬਣਦੇ ਆ, ਡਾਕਟਰ ਬਣ ਜਾਂਦੇ, ਵੈਦ ਬਣ ਜਾਂਦੇ ਨਾ। ਤੇ ਜੇ ਉਹੀ ਹੋਈ ਤਾਂ ਚੇਤ ਮਹੀਨੇ 'ਚ ਆਤਮਾ ਪੈਦਾ, ਤੇ ਉਹ ਪੈਦਾ ਹੋ ਗਈ ਮੂਲ ਨਕਸ਼ਤਰ 'ਚ, ਤਾਂ ਉਹ ਨਿਸ਼ਚਿੰਤ, ਵਿਰੋਧੀ ਤੇ ਪੁਰਾਣੀ ਕਰਮ ਛਾਂਟਣ ਵਾਲੀ ਹੋਏਗੀ ਉਹਦਾ ਸੁਭਾਅ। ਨਿਚੋੜ ਇਹ ਹੈ ਕਿ ਜਦੋਂ ਇੱਕ ਆਤਮਾ ਪ੍ਰਾਇਮਰੋਰ ਜਿਹੜੀ ਆਪਣੇ ਉਸ ਸਪਾਰਕ ਚੋਂ ਪੈਦਾ ਹੋ ਕੇ ਆਉਣੀ ਨਾ, ਮੇਨ ਰੋਸ਼ਨੀ ਤੋਂ। ਤਾਂ ਬੇਸ਼ੱਕ ਮਹੀਨਾ ਇੱਕ ਹੈ, ਪਰੰਤੂ ਨਕਸ਼ਤਰਾਂ ਦੇ ਹਿਸਾਬ ਨਾਲ ਉਸ ਦਾ ਸੁਭਾਅ ਬਦਲ ਜਾਵੇਗਾ ਉੱਨੀ ਇੱਕੀ ਦੇ ਫਰਕ ਨਾਲ। ਸੋ ਉਹ ਆਪਣੇ ਮਹੀਨੇ, ਆਪਣੇ ਘਰ, ਆਪਣੇ ਮਕਸਦ ਦੀ ਚੋਣ ਆਪ ਕਰਦੀ ਹੈ। ਪਰਮਾਤਮਾ ਸਿਰਫ ਵਿਧੀ ਵਿਧਾਨ ਬਣਾਉਂਦਾ ਹੈ। ਉਹ ਅਬਜ਼ਰਵਰ ਬੈਠਾ ਦੇਖਦਾ, ਬੈਠਾ ਵੇ ਵੇਖੇ ਵੇਖ ਅਕਿਲ ਇਕੱਲਾ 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 ਦੇਖੀ ਜਾ ਰਿਹਾ ਬਸ। ਉਹਨੇ ਤਾਂ ਦੇਖਣਾ ਤੇ ਆਨੰਦ ਲੈਣਾ, ਸਾਡੀ ਲਗਾਮ ਛੱਡ ਦੇਣੀ ਹੈ ਢਿੱਲੀ। ਅਸੀਂ ਕੀ ਕਰ ਰਹੇ ਹਾਂ? ਦੇਖੋ, ਜਨਮ ਲੈਣ ਸਮੇਂ ਤਾਂ ਮੇਰੇ ਕੋਲ ਪਲਾਨਿੰਗ ਸੀ, ਡਾਕਟਰ ਤੇਰਾਂ Kaur ਕੋਲ ਦੀ ਆਤਮਾ ਕੋ ਜੋ ਮੈਂ ਬੋਲ ਰਹੀ ਹਾਂ। ਹਾਂ, ਇੱਥੇ ਆ ਕੇ ਸੰਸਾਰਕ ਤਾਮਝਾਮ 'ਚ ਮੈਂ ਮਿਸਗਾਈਡ ਹੋ ਕੇ, ਗੁੰਮਰਾਹ ਹੋ ਕੇ ਜੋ ਮਰਜ਼ੀ ਕਰੀ ਜਾਵਾਂ, ਉਹ ਤਾਂ ਫਿਰ ਟਰੈਕ ਤੋਂ ਉਤਰ ਗਈ ਨਾ ਮੈਂ, ਉਹਦੀ ਸਜ਼ਾ ਮੈਨੂੰ ਮਿਲਣੀ ਹੈ। ਸੋ ਜੀ, ਮੇਰੀ ਵੀਡੀਓ ਜੇ ਪਸੰਦ ਆਈ ਹੈ ਤਾਂ ਲਾਈਕ, ਸ਼ੇਅਰ, ਕਮੈਂਟ ਕਰ ਦਿਓ, ਚੈਨਲ ਸਬਸਕ੍ਰਾਈਬ ਕਰ ਦਿਓ। ਲੈ ਕੇ ਆਵਾਂਗੇ ਅਗਲੀਆਂ ਤਿੰਨ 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 ਦਿਨ ਰਾਸ਼ੀਆਂ। ਵਿਸ਼ਾ ਬਹੁਤ ਵੱਡਾ ਹੋ ਜਾਣਾ, ਸੁਣ ਲਿਓ ਪੂਰੀ ਵੀਡੀਓ ਪਲੀਜ਼, ਬਹੁਤ ਅਲੱਗ ਵਿਸ਼ਾ ਹੈ। ਪਹਿਲੇ ਤਿੰਨ ਮਹੀਨੇ ਦੇਸੀ ਉਹ ਜਣੇ ਜ਼ਰੂਰ ਸੁਣ ਲੈਣ, ਦੇਖ ਲੈਣ ਕਿ ਕੌਣ ਹੋ, ਕੀ ਤੁਸੀਂ ਲੈ ਕੇ ਆਏ ਹੋ ਮਕਸਦ ਤੇ ਕੀ ਤੁਸੀਂ ਪੂਰਾ ਕੀਤਾ ਮਕਸਦ। ਕਮੈਂਟ ਬਾਕਸ 'ਚ ਕੁਝ ਵੀ ਧਾਰਮਿਕ ਸ਼ਬਦ ਲਿਖੋ। Till then, bye bye.